ਮਾਨਯੋਗ ਐਮਐਲਏ ਜੀ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਖਦਾ, ਧੰਨਵਾਦ ਕਰਦਾ ਉਹਨਾਂ ਦਾ। ਕੇ ਜਾਂਦੀ ਹੈ, ਉਹ ਵਧੀਆ ਉਹਦੀ ਤਨਖਾਹ ਹੈ। ਪਰ ਮੈਂ ਇਹ ਚੀਜ਼ ਚਾਹੁੰਦਾ ਵੀ ਹਰੇਕ ਬੰਦਾ ਇਸ ਚੀਜ਼ ਲਈ ਜਾਗਰੂਕ ਹੋਵੇ ਕਿ ਜੇ ਅੱਜ ਮਰਦ ਕਮਾਉਂਦਾ ਤੇ ਔਰਤ ਵੀ ਉਹਦੇ ਬਰਾਬਰ ਕਮਾਵੇ, ਚਾਹੇ ਉਹਦੀ ਇੱਕ ਮੱਝ ਰੱਖੀ ਹੋਵੇ, ਚਾਹੇ ਉਹਦਾ ਕੋਈ ਕਾਰੋਬਾਰ ਹੋਊਗਾ। ਕਿਉਂਕਿ ਮੈਂ ਤੁਹਾਨੂੰ ਉੱਨੀ ਸੌ ਚੁਰਾਨਵੇਂ ਪਚਾਨਵੇਂ ਦੀ ਗੱਲ ਦੱਸਣ ਲੱਗਾ ਕਿ ਮੈਂ ਤਿੰਨ ਕਲਾਸਾਂ ਸਟੇਟਾਂ ਦੀਆਂ ਦੇਖੋ, ਉਹ ਇੱਥੇ ਰਹਿ ਕੇ ਆਪਦੇ ਕੋਠੀਆਂ ਬਣਾਈ ਜਾਂਦੇ ਆ, ਜਗ੍ਹਾ ਖਰੀਦੀ ਜਾਂਦੇ ਆ, ਆਪਦੇ ਬੱਚੇ ਸੈਂਟ ਜੋਸਫ, ਸੈਕਰਡ ਹਾਰਟ ਵਰਗੇ ਸਕੂਲਾਂ 'ਚ ਪੜ੍ਹਾ ਰਹੇ ਆ, ਤੇ ਸਾਨੂੰ ਕੀ ਗੱਲ ਹੈ? ਮੈਨੂੰ ਬਹੁਤ ਵਾਰੀ
ਦੋ ਹਜ਼ਾਰ ਚਾਰ ਪੰਜ ਦੀ ਗੱਲ ਹੋਣੀ ਹੈ। ਮੈਨੂੰ ਲੱਗਦਾ ਵੀ ਸਾਰੇ ਬਾਹਲਾ ਉਮੀਦ ਆ ਵੀ ਪ੍ਰੇਮ ਚੱਕੀ ਵਾਲੇ ਦੇ ਨਾਂ ਤੇ ਮੈਨੂੰ ਨਹੀਂ ਉਮੀਦ ਤੁਹਾਡੇ ਤੋਂ ਭੁੱਲਿਆ ਹੋਵੇ। ਮੈਂ ਵੀ ਅਕਾਲੀ ਦਲ ਸੀਗਾ। ਅਕਾਲੀ ਦਲ ਦੀ ਨੀਤੀਆਂ ਜਿਹੜੀਆਂ ਬਾਦਲ ਸਾਹਿਬ ਤੋਂ ਮਗਰੋਂ ਨਿਘਾਰ ਵੱਲ ਨੂੰ ਗਈਆਂ। ਸੋਚ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਾਦਲ ਸਾਹਿਬ ਨਾਲ ਮਿਲਦੀ ਨਹੀਂ। ਅਸੀਂ ਕਹਿੰਦੇ ਹੁੰਦੇ ਸੀਗੇ ਪੰਜਾਬ ਵਾਸਤੇ, ਪੰਜਾਬੀ ਵਾਸਤੇ ਬਹੁਤ ਵਧੀਆ ਗੱਲ ਹੈ।
ਮੈਂ ਇੱਕ ਵਾਰੀ ਵੀ ਨਹੀਂ ਕਦੇ ਸੋਚਿਆ, ਮੈਂ ਤਾਂ ਆਪਣੀ ਬੇਟੀ ਨੂੰ ਨਹੀਂ ਵਿਦੇਸ਼ ਭੇਜਣਾ ਚਾਹੁੰਦਾ। ਉਹਨੂੰ ਵੀ ਮੈਂ ਕਿਹਾ ਵੀ ਤੂੰ ਇੱਥੇ ਪੜ੍ਹ, ਇੱਥੇ ਪੜ੍ਹ ਕੇ ਚੰਗੀ ਕਿਤੇ ਸਟੱਡੀ ਕਰਕੇ ਤੂੰ ਚੰਗੀ ਨੌਕਰੀ ਤੇ ਲੱਗ, ਕਿਉਂਕਿ ਜੇ ਅਸੀਂ ਆਪਦੇ ਬੱਚੇ ਅੱਜ ਤੋਂ ਹਰੇਕ ਬੰਦਾ ਰੱਖਣਾ ਸ਼ੁਰੂ ਕਰ ਕਰਨਾ ਲੱਗ ਪਿਆ ਨਾ, ਤੇ ਕਿਤੇ ਨਾ ਕਿਤੇ ਇਸ ਚੀਜ਼ ਦੀ ਜਾਈਏ। ਪਰ ਹੁਣ ਜਿਹੜੇ ਉੱਥੇ ਸਾਡੇ ਭਰਾ ਹੈ, ਸਾਡੇ ਭੈਣਾਂ, ਸਾਡੇ ਬਜ਼ੁਰਗ ਆ, ਉਹ ਕਿਤੇ ਨਾ ਕਿਤੇ ਇਹ ਗੱਲ ਦਾ ਮੈਸੇਜ ਦੇ ਰਹੇ ਆ ਕਿ ਇੱਥੇ ਵੀ ਕੰਮ ਬਹੁਤ ਅਜੇ ਕਰਨੇ ਚਾਹੁੰਦੇ ਹੋ। ਕਿਉਂਕਿ ਅਸੀਂ ਦੇਖਿਆ, ਤੁਸੀਂ ਇੱਕ ਗੱਲ ਦੇਖੋ ਕਿ ਮੇਰਾ ਇੱਕ ਕਾਰੋਬਾਰ ਹੈ, ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਆ ਉਹ ਕੰਮ ਕਰਦੇ ਆ, ਬਹੁਤ ਕਮਾਈ ਕਰਦੇ ਆ, ਬੜੀਆਂ ਕੋਠੀਆਂ 'ਚ ਕੰਮ ਕਰਦੇ ਆ, ਸਾਡੇ ਪਿੰਡਾਂ 'ਚ, ਸਾਡੇ ਸ਼ਹਿਰਾਂ 'ਚ ਉਹ ਕੰਮ ਕਰਦੇ ਆ। ਕਿਤੇ ਨਾ ਕਿਤੇ ਅਸੀਂ ਬਹੁਤ ਵੱਖ ਸਟੇਟਾਂ ਦੇ ਆ। ਦੇਖੋ, ਉਹ ਇੱਥੇ ਰਹਿ ਕੇ ਆਪਦੀਆਂ ਕੋਠੀਆਂ ਬਣਾਈ ਜਾਂਦੇ ਆ, ਜਗ੍ਹਾ ਖਰੀਦੀ ਜਾਂਦੇ ਆ, ਆਪਦੇ ਬੱਚੇ ਸੈਂਟ ਜੋਸਫ, ਸੈਕਰਡ ਹਾਰਟ ਵਰਗੇ ਸਕੂਲਾਂ 'ਚ ਪੜ੍ਹਾ ਰਹੇ ਆ, ਤੇ ਸਾਨੂੰ ਕੀ ਗੱਲ ਹੈ? ਮੈਨੂੰ ਬਹੁਤ ਵਾਰੀ ਕਹਿ ਲਾਓ, ਪੇਂਟਰ ਕਿੰਨੇ ਆ ਜਿਹੜੇ ਵਿਦੇਸ਼ਾਂ ਦੇ ਆ, ਜਿਹੜੇ ਆਪਣੇ ਦੇ ਆਪਣੇ ਬਾਹਰਲੀਆਂ ਸਟੇਟਾਂ ਦੇ ਪੇਂਟਰ।
ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਪੰਚ ਸਾਹਿਬ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਦੇ ਧਰਮ ਪਤਨੀ, ਉਹਨਾਂ ਦਾ ਸਾਰਾ ਪਰਿਵਾਰ, ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਅੰਕਲ, ਸਾਡੇ ਪਾਰਟੀ ਦੇ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਪ੍ਰੇਮ ਚੰਦ ਜੀ, ਜਿਨ੍ਹਾਂ ਦੀ ਬਦੌਲਤ ਅੱਜ ਸਾਡੇ ਪਰਿਵਾਰ ਦੇ ਵਿੱਚ ਜੋਗੇਵਾਲ ਵਿਖੇ ਵਾਧਾ ਹੋਣ ਜਾ ਰਿਹਾ ਹੈ। ਸਾਡੇ ਪਿੰਡ ਦੇ ਵਲੰਟੀਅਰ ਦਿਲਬਾਗ ਵੀਰ ਜੀ ਹੋਣੀ, ਸਾਰੇ ਮੇਰੇ ਵੱਡੇ ਭਰਾ, ਸਾਡੇ ਬਲਾਕ ਇੰਚਾਰਜ ਦੀਪ ਦਾਰਾਪੁਰ ਜੀ, ਮੇਰਾ ਵੱਡਾ ਵੀਰ, ਤੇ ਸਾਰੇ ਸਾਡੀ ਡਗਰੂ ਤੋਂ ਟੀਮ ਆਈ ਹੋਈ ਹੈ, ਦਾਰਾਪੁਰ ਤੋਂ ਬਾਈ ਜੀ ਹੋਣੀ ਆਏ ਹੋਏ ਹੈ।